ਲੁਹਾਰ ਦਾ ਕੰਮ ਆ ਲੋਹਾ ਕੁੱਟ ਕੇ ਸਿੱਧਾ ਕਰਨਾ। ਤੁਸੀਂ ਵੀ ਮਹਾਰਥੀ ਹੋ, ਤੁਸੀਂ ਭਾਈ ਖੁਆ ਲੈਂਦੇ ਹੋ ਮੱਲੋ ਮੱਲੀ। ਕਹਾਣੀ ਮੈਨੂੰ ਲੱਗਦਾ ਸਾਡੇ ਆਲੇ ਦੁਆਲੇ ਚੋਂ ਲੱਭਦੀ ਹੈ। ਜਿਹੜਾ ਰਾਈਟਰ ਹੁੰਦਾ ਨਾ, ਉਹ ਮੈਨੂੰ ਲੱਗਦਾ ਬਹੁਤ ਸਾਰੇ ਸਮਾਜ ਨੂੰ ਅੰਦਰ ਲਈ ਫਿਰਦਾ ਹੁੰਦਾ, ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੇ ਮੁੰਡੇ, ਬਹੁਤ ਸਾਰੇ ਦੋਸਤ ਸੱਜਣ, ਆਪ ਤੋਂ ਵੱਡੇ ਛੋਟੇ ਸਾਡੇ ਅੰਦਰ ਚੱਲਦੇ ਰਹਿੰਦੇ ਨੇ, ਉਹ ਸਾਰਿਆਂ ਦੀ ਕਹਾਣੀ ਹੈ। ਇਹਨੂੰ ਆਸ਼ਕਾਂ ਦੀ ਗੱਲ ਇਕੱਲੀ ਕਹਿ ਲਈਏ ਤਾਂ ਮੈਨੂੰ ਲੱਗਦਾ ਛੋਟੀ ਕਰਨ ਵਾਲੀ ਗੱਲ ਹੈ, ਰੂਹ ਤੋਂ ਰੂਹ ਤੱਕ ਦੀ ਗੱਲ ਹੈ।
ਨਾ ਵੀ ਯਾਰ ਮੈਂ DEFENDER ਵੇਚ ਦੂੰਗਾ, ਵੀ ਮੇਰੀ ਕਹਾਣੀ ਕੀ ਲੱਗਦਾ ਵੀ ਜਦੋਂ ਲੋਕਾਂ ਮੂਹਰੇ ਆਊਗੀ ਵੀ ਕਿੰਨੀ ਬੈਸਟ ਨਿਕਲੂਗੀ?
ਹਾਂ, ਤੁਹਾਨੂੰ ਪ੍ਰਾਊਡ ਤਾਂ ਫੀਲ ਹੁੰਦਾ, ਤੁਹਾਨੂੰ ਆਪਦੀ ਕਲਮ ਤੇ ਤੁਹਾਨੂੰ ਮਾਣ ਹੁੰਦਾ ਯਾਰ, ਕਿਸੇ ਬੰਦੇ ਨੂੰ ਤੁਸੀਂ ਕੋਈ ਗੱਲ ਕੀਤੀ ਤਾਂ ਉਹ ਇੰਨਾ ਖੁਸ਼ ਹੋਇਆ ਹਨਾ, ਉਹਨੂੰ ਇੱਕ ਇਹ ਪੋਸਟਰ ਕਿੰਨਾ ਕੁਝ ਦੱਸ ਸਕੇ ਉਹਦੇ ਵਾਸਤੇ ਨੇ।
ਇੱਕ ਆਸ਼ਿਕ ਨਹੀਂ ਹੁੰਦਾ Judaa, ਮਾਂ-ਬਾਪ ਤੋਂ ਪੁੱਤ ਵੀ ਹੁੰਦਾ ਹੈ ਨਾ, ਬਹੁਤ ਬੰਦੇ Judaa ਹੁੰਦੇ ਨੇ ਹਰ ਇੱਕ ਚੀਜ਼ ਤੋਂ, ਕਈ ਵਤਨ ਤੋਂ ਹੁੰਦੇ ਨੇ, ਕਈ ਬੜੀ ਚੀਜ਼ਾਂ ਤੋਂ ਹੁੰਦੇ ਨੇ।
ਜੀ।
ਸੋ ਕਿਤੇ ਨਾ ਕਿਤੇ ਸਾਨੂੰ Judaa ਟਾਈਟਲ ਹੀ ਬਹੁਤ ਕੁਝ ਦੱਸੂਗਾ। ਬਾਈ ਤੁਸੀਂ Judaa ਟਾਈਟਲ ਕਿੱਥੋਂ ਸੋਚਿਆ ਪਹਿਲਾਂ ਦਾ?
ਕਹਾਣੀ ਮੁਹੱਬਤ ਦੀ ਆ, ਮੁਹੱਬਤ ਦੀ ਆ, ਵਿਛੋੜੇ ਦੀ ਆ, ਮਿਲਣ ਦੀ ਆ। ਤਾਂ ਜਿਹੜਾ Judaa ਸਾਡੀ ਟੀਮ ਦੀ ਸਾਰੀ ਡਿਸਕਸ਼ਨ ਸੀਗੀ, ਤਾਂ ਇਹ ਸਭ ਤੋਂ ਕੈਚੀ ਤੇ ਵਧੀਆ ਟਾਈਟਲ ਲੱਗਦਾ ਜਿਹੜਾ ਬਹੁਤ ਛੇਤੀ ਕਿਸੇ ਨੂੰ ਕਨੈਕਟ ਕਰ ਲੂਗਾ ਆਪਦੇ ਨਾਲ। ਜਿਹਨੂੰ ਟਾਈਟਲ ਦਾ ਮਤਲਬ ਹੁੰਦਾ, ਟਾਈਟਲ ਗੱਲ ਸਮਝਾ ਦੇਵੇ, ਟਾਈਟਲ ਨਾਲ ਬਹੁਤ ਕੁਝ ਕਲੀਅਰ ਹੋ ਜੇ ਹਨਾ। ਤਾਂ ਇਹ ਉਹ ਟਾਈਟਲ ਸੀਗਾ, ਤਾਂ ਕਰਕੇ Judaa.
ਬਾਈ ਪਹਿਲਾਂ ਟਾਈਟਲ ਦਿਮਾਗ 'ਚ ਆਇਆ ਕਿ ਪਹਿਲਾਂ ਕਹਾਣੀ ਆਈ ਸੀ?
ਨਹੀਂ, ਪਹਿਲਾਂ ਕਹਾਣੀ, ਕਹਾਣੀ ਤੋਂ ਬਾਅਦ ਟਾਈਟਲ ਕੱਢਿਆ ਵੀ ਇਹਦਾ ਟਾਈਟਲ ਰੱਖਿਆ। ਕਈ ਟਾਈਟਲ ਸੋਚੇ, ਇਹਨਾਂ ਚੋਂ ਇਹ ਕੱਢਿਆ।
ਟਾਈਟਲ ਸੋਚਦੇ ਹੋਏ ਹਾਂ, ਕਿੰਨੇ ਦਿਨ ਲੱਗੇ ਸੋਚਣ ਲੱਗੇ?
ਟਾਈਟਲ ਤੇ ਤਾਂ ਅਸੀਂ ਬਹੁਤ ਮਿਹਨਤ ਕੀਤੀ ਆ ਬਾਈ ਸਿਮਰਨ ਹੋਣਾ ਨੇ, ਹੋਰ ਸਾਰੀ ਟੀਮ ਨੇ ਇਹਨੂੰ ਕੱਢਣ ਲਈ, ਕਿਉਂਕਿ ਇੱਕ ਜਿਹੜੀ ਪਹਿਲੀ ਚੀਜ਼ ਫਿਲਮ ਦੀ ਬਾਹਰ ਨਿਕਲਣੀ ਉਹ ਟਾਈਟਲ ਹੀ ਨਿਕਲਣਾ ਨਾ ਹਨਾ, ਤਾਂ ਉਹਦੇ ਤੇ ਬਹੁਤ ਮਿਹਨਤ ਹੋਈ ਹੈ ਇਹਨੂੰ ਲੱਭਣ ਲਈ।
ਬਾਈ ਟਾਈਟਲ ਤਾਂ ਤੁਸੀਂ ਐਵੇਂ ਲੱਭਿਆ, ਕਹਾਣੀ ਕਿਵੇਂ ਲੱਭੀ?
ਕਹਾਣੀ ਮੈਨੂੰ ਲੱਗਦਾ ਸਾਡੇ ਆਲੇ ਦੁਆਲੇ ਚੋਂ ਲੱਭਦੀ ਹੈ। ਜੇ ਅਸੀਂ ਅੱਖਾਂ ਖੋਲ੍ਹ ਕੇ ਜਿਉਂਦੇ ਹਾਂ, ਜੇ ਅਸੀਂ ਦਿਲ ਨੂੰ ਖੁੱਲ੍ਹਾ ਰੱਖ ਕੇ ਜਿਉਂਦੇ ਹਾਂ, ਜੇ ਅਸੀਂ ਹਰ ਚੀਜ਼ ਨੂੰ ਜੀ ਆਇਆਂ ਕਰਨਾ ਜਾਣਦੇ ਹਾਂ, ਤਾਂ ਫਿਰ ਤੁਹਾਨੂੰ ਕਹਾਣੀਆਂ ਲੱਭ ਜਾਂਦੀਆਂ ਨੇ।
ਬਾਈ ਇੱਕ ਸੀਗੀ ਲਾਈਫ, ਸਟੂਡੈਂਟ ਲਾਈਫ ਸੀਗੀ, ਉਹ ਸਟੂਡੈਂਟ ਦੀ ਲਾਈਫ ਸੀਗੀ, ਇਹ ਮੁਹੱਬਤ ਆਸ਼ਿਕਾਂ ਦੀ ਕਹਾਣੀ ਹੈ ਕਿਤੇ ਨਾ ਕਿਤੇ।
ਮੈਨੂੰ ਲੱਗਦਾ ਮੁਹੱਬਤ ਇਕੱਲੀ ਕੁੜੀ ਮੁੰਡੇ ਦਾ ਮੁਹੱਬਤ ਮੁਹੱਬਤ ਨਹੀਂ ਹੁੰਦੀ। ਮੁਹੱਬਤ ਤਾਂ ਯਾਰ ਮੁਹੱਬਤ ਸੰਸਾਰ ਮੁਹੱਬਤ ਕਰਕੇ ਚੱਲਦਾ ਹਨਾ, ਤੇ ਮੁਹੱਬਤ ਦੀ ਗੱਲ ਹੈ। ਇਹਨੂੰ ਆਸ਼ਿਕਾਂ ਦੀ ਗੱਲ ਇਕੱਲੀ ਕਹਿ ਲਈਏ ਤਾਂ ਮੈਨੂੰ ਲੱਗਦਾ ਛੋਟੀ ਕਰਨ ਵਾਲੀ ਗੱਲ ਹੈ, ਰੂਹ ਤੋਂ ਰੂਹ ਤੱਕ ਦੀ ਗੱਲ ਹੈ। ਰੂਹ ਤੋਂ ਰੂਹ ਤੱਕ ਦੀ।
ਬਾਈ ਜਿਹੜੀ ਰੂਹ ਤੋਂ ਰੂਹ ਤੱਕ ਦੀ ਗੱਲ ਤੁਸੀਂ ਇਹ ਪੋਸਟਰ 'ਚ ਰਿਵੀਲ ਕਰ ਰਹੇ ਹੋ ਨਾ, ਜਿਵੇਂ ਗੁਲਾਬ ਬਾਈ ਨੇ ਦੱਸਿਆ ਸੀ ਵੀ ਇਹ ਗਿਫਟ ਦਿੱਤਾ ਜਾਂਦਾ ਆ ਕਿਤੇ ਨਾ ਕਿਤੇ, ਪਰ ਇੱਥੇ ਤਾਂ ਹੱਥਾਂ 'ਚ ਹੀ ਰਹਿ ਗਿਆ ਗਿਫਟ।
ਇਹ ਤੁਹਾਨੂੰ ਕਹਾਣੀ 'ਚ ਬੜਾ ਸੋਹਣਾ ਪਤਾ ਲੱਗਣਾ ਉਸ ਨਾਲੋਂ ਨਾ।
ਹਾਂ।
ਬੜਾ ਸੋਹਣਾ ਪਿਆਰਾ ਗਿਫਟ ਗੁਲਾਬ ਖਰੀਦਦਾ, ਤਾਂ ਉਹ ਫਿਰ ਅੱਗੇ ਜਿਹੜਾ ਗੱਗੀ ਨੂੰ ਦੇਣਾ ਚਾਹੁੰਦਾ ਹਰਬੰਸ, ਤਾਂ ਉਹ ਤੁਸੀਂ ਜਦੋਂ ਦੇਖੋਗੇ ਤੁਹਾਨੂੰ ਬਹੁਤ ਸੋਹਣਾ ਲੱਗੂਗਾ। ਹੱਥਾਂ 'ਚ ਰਹਿੰਦਾ ਕਿ ਦੇ ਦਿੰਦਾ, ਕੀ ਬਣਦਾ, ਇਹ ਮੈਨੂੰ ਲੱਗਦਾ ਆਪਾਂ ਨਾ ਇੱਥੇ ਬੋਲੀਏ।
ਅੱਛਾ, ਤੇ ਬਾਈ ਜੀ ਗੱਗੀ ਨਾਮ ਕਿਵੇਂ ਸੁੱਝਿਆ ਸੀਗਾ? ਚਲੋ ਹਰਬੰਸ ਤਾਂ ਹਰਬੰਸ ਕੌਰੇ ਵੀ ਹੋ ਸਕਦਾ ਸੀਗਾ।
ਕੁਛ ਚੀਜ਼ਾਂ ਤੁਹਾਡੇ ਅੰਦਰੋਂ ਚੱਲਦੀਆਂ ਨੇ, ਕੁਛ ਨਾਂ ਲੇਖਕ ਦੇ ਅੰਦਰ ਹੁੰਦੇ ਨੇ, ਕੁਛ ਕਰੈਕਟਰ ਤੁਹਾਡੇ ਅੰਦਰ ਹੁੰਦੇ ਨੇ, ਉਹਨਾਂ ਚੋਂ ਨਾਂ ਉਹ ਤੁਸੀਂ ਚਾਹ ਕੇ ਵੀ ਹੋਰ ਰੱਖ ਹੀ ਨਹੀਂ ਸਕਦੇ। ਮੈਂ ਇਹਦੇ ਲਈ ਵੀ ਕਈ ਨਾਂ ਵੀ ਸੋਚਦਾ ਰਿਹਾ, ਪਰ ਇਹ ਪਹਿਲੇ ਦਿਨ ਲਿਖਣ ਵੇਲੇ ਨਾਂ ਇਹ ਸੀ ਤਾਂ ਬੜੇ ਨਾਂ ਬਦਲ ਕੇ ਵੀ ਐਂਡ ਤੇ ਗੱਗੀ ਫਾਈਨਲ ਹੋਇਆ। ਕੁਝ ਚੀਜ਼ਾਂ ਤੁਹਾਡੇ ਅੰਦਰ ਹੁੰਦੀਆਂ ਨੇ।
ਬਾਈ, ਜਿਹੜੀ ਕਹਾਣੀ ਲਿਖੀ ਆ, ਉਹ ਕਹਾਣੀ ਜਦੋਂ ਲੋਕਾਂ ਮੂਹਰੇ ਆਏਗੀ, ਹਨਾ, ਤੁਸੀਂ ਸੋਚਦੇ ਹੋ ਵੀ ਜਿਹੜੀ ਕਹਾਣੀ ਮੈਂ ਲਿਖੀ ਤਾਂ ਹੈ, ਪਰ ਲੋਕਾਂ ਨਾਲ ਉਹ ਰਿਲੇਟ ਬਹੁਤ ਕਰੂਗੀ ਕਿਤੇ ਨਾ ਕਿਤੇ, ਕਿਉਂਕਿ ਅੱਜ ਦੀ ਜਨਰੇਸ਼ਨ ਵੀ
ਬਹੁਤ ਰਿਲੇਟ ਕਰੂਗੀ, ਲੋਕਾਂ ਨੂੰ ਆਪਦੀ ਕਹਾਣੀ ਲੱਗੂਗੀ, ਆਲੇ ਦਾਲੇ ਚੋਂ ਲੱਗੂਗੀ, ਹਰ ਪਿੰਡ ਸ਼ਹਿਰ 'ਚ ਵਾਪਰੀ ਗੱਲ ਲੱਗੂਗੀ।
ਬਾਈ, ਇਹ ਦਿਖਾਇਆ ਜਾ ਰਿਹਾ ਵੀ ਪਿੰਡ 'ਚ ਸ਼ੂਟ ਹੋਏਗੀ, ਇਹ ਅੱਜ ਦੀ ਸ਼ਹਿਰ 'ਚ ਹੋਏਗੀ, ਮਤਲਬ ਅੱਜ ਦੀ ਜਨਰੇਸ਼ਨ ਵਾਲੀ ਦੇਖਣ ਨੂੰ ਮਿਲੇਗੀ ਕਿਤੇ ਨਾ ਕਿਤੇ।
ਨਹੀਂ, ਸ਼ਹਿਰ 'ਚ ਵੀ ਹੋਏਗੀ, ਸ਼ਹਿਰ 'ਚ ਵੀ। ਨਹੀਂ, 1990 ਦੀ ਕਹਾਣੀ ਆ, ਤਾਂ ਪੀਰੀਅਡ ਫਿਲਮ ਹੋਊਗੀ, ਯਾਨੀ ਕਿ ਹੁਣ ਤੋਂ 30 ਕੁ ਸਾਲ ਪਹਿਲਾਂ ਦੀਆਂ ਗੱਲਾਂ, 35 ਸਾਲ ਪਹਿਲਾਂ ਦੀਆਂ।
ਮੈਨੂੰ ਲੱਗਦਾ ਭਾਜੀ ਹੁਣ ਤੁਹਾਨੂੰ ਵੀ ਰੋਕਿਆ ਪਿਆ ਕਰਨਾ ਹੈ ਗੁਲਾਬ ਬਾਈ ਵਾਂਗੂ ਵੀ ਨਾ ਨਾ ਖੋਲਣੀ ਨਹੀਂ ਗੀ ਅੱਗੇ ਪੂਰੀ ਕਹਾਣੀ।
ਕੋਸ਼ਿਸ਼ ਕਰਦੇ ਰਹੀਦਾ, ਪਰ ਜਦੋਂ ਚੀਜ਼ਾਂ ਜੁੜੀਆਂ ਹੁੰਦੀਆਂ ਫਿਰ ਤੁਸੀਂ ਵੀ ਉਹ ਕਹਿੰਦੇ ਆ ਨਾ ਵੀ ਲੁਹਾਰ ਦਾ ਕੰਮ ਆ ਲੋਹਾ ਕੁੱਟ ਕੇ ਸਿੱਧਾ ਕਰਨਾ, ਤੁਸੀਂ ਵੀ ਮਹਾਰਥੀ ਹੋ, ਤੁਸੀਂ ਭਾਈ ਖੁਆ ਲੈਂਦੇ ਹੋ ਮੱਲੋ ਮੱਲੀ।
ਗਿੱਲ ਬਾਈ, ਜਿਹੜੀ ਇਹ ਚੀਜ਼ਾਂ ਨੇ, ਜੇ ਇਹ ਕਹਾਣੀ 'ਚ ਬਹੁਤ ਚੀਜ਼ਾਂ ਹੋਣਗੀਆਂ, ਜਿਹੜੀ ਇਮੋਸ਼ਨਲੀ ਅਟੈਚਮੈਂਟ ਹੋਣਗੀਆਂ, ਹਨਾ, ਵੀ ਰੂਹ ਤੱਕ ਤਾਂ ਸਾਰੀਆਂ ਹੀ ਜਾਣਗੀਆਂ ਚੀਜ਼ਾਂ। ਬਾਕੀ ਗੁਲਾਬ ਬਾਈ ਨੂੰ ਰੋਮਾਂਟਿਕ ਕਰਨਾ ਕਿੰਨਾ ਕੁ ਔਖਾ ਹੋਏਗਾ?
ਨਹੀਂ, ਮੈਨੂੰ ਲੱਗਦਾ ਇਮੋਸ਼ਨ ਅੰਦਰ ਹੁੰਦਾ, ਰੋਮਾਂਟਿਕ ਹੋਣਾ, ਸੈਡ ਹੋਣਾ, ਹੱਸਣਾ, ਖੇਡਣਾ, ਇਮੋਸ਼ਨਸ ਨੇ ਸਾਰੇ, ਤੇ ਇਹ ਪੂਰਨ ਮਨੁੱਖ 'ਚ ਹੁੰਦੇ ਨੇ ਸਾਰੇ।
ਹਾਂ।
ਤਾਂ ਗੁਲਾਬ 'ਚ ਤਾਂ ਇਮੋਸ਼ਨ ਬਹੁਤ ਹੈ, ਗੁਲਾਬ ਨੂੰ ਇਹ ਕਰਨਾ ਔਖਾ ਨਹੀਂ ਹੋਊਗਾ।
ਨਹੀਂ ਬਾਈ, ਜਦੋਂ ਬੈਠਾ ਸੀ ਨਾ ਉੱਥੇ ਸ਼ਰਮ, ਬਾਈ ਸ਼ਰਮੀਲਾ ਬਹੁਤ ਆ।
ਉਹਨਾਂ ਦਾ ਕੁੜੀ ਨਾਲ ਗੱਲਬਾਤ ਕਰਨੀ ਨਹੀਂ, ਉਹ ਐਜ ਏ ਐਕਟਰ ਜਦੋਂ ਐਜ ਏ ਐਕਟਰ ਤੁਹਾਨੂੰ ਦਿਸੂਗਾ ਸਾਹਮਣੇ ਤਾਂ ਵਧੀਆ ਲੱਗੂਗਾ।
ਹਾਂ। ਚਲੋ ਕੈਮਰੇ ਮੂਹਰੇ ਤਾਂ ਅਸੀਂ ਦੇਖਾਂਗੇ, ਬਾਈ ਕੈਮਰੇ ਤੋਂ ਬਿਨਾਂ ਕਿੰਨੀ ਐਕਟਿੰਗ ਕਰਦਾ?
ਪ੍ਰੈਕਟਿਸ ਕਰਦਾ ਐਕਟਿੰਗ ਦੀ, ਜੀਵਨ ਸਾਦਾ ਜਿਉਂਦਾ, ਐਕਟਿੰਗ ਨਹੀਂ ਕਰਦਾ। ਐਕਟਿੰਗ ਦੀ ਪ੍ਰੈਕਟਿਸ ਕਰਦਾ ਜਦੋਂ ਕਲਾਸਾਂ ਲਾਉਂਦਾ, ਪਰ ਉਵੇਂ ਉਹ ਜਿਵੇਂ ਹੈਗਾ ਉਵੇਂ ਹੀ ਹੈ ਬਸ, ਉਹ ਐਕਟਿੰਗ ਉਵੇਂ ਨਹੀਂ ਕਰਦਾ।
ਜਦੋਂ ਬਾਈ ਨੂੰ ਕਹਾਣੀ ਸੁਣਾਈ ਸੀ, ਜਿਵੇਂ ਬਾਈ ਨੇ ਕਿਹਾ ਵੀ ਗਿੱਲ ਬਾਈ ਇਹ ਕਹਾਣੀ ਮੈਂ ਹੀ ਕਰੂੰਗਾ, ਭਾਵੇਂ DEFENDER ਕਿਉਂ ਨਾ, ਹਨਾ, ਵੇਚਣੀ ਪੈ ਜੇ। ਜਦੋਂ ਇਹ ਗੱਲ ਸੁਣੀ ਸੀਗੀ ਆਪਣੀ ਕਹਾਣੀ ਤੇ, ਜੋ ਤੁਹਾਡੀ ਕਹਾਣੀ ਹੈ ਨਾ ਲਿਖੀ, ਇੱਕ ਪ੍ਰਾਊਡ ਫੀਲ ਹੁੰਦਾ ਵੀ ਇੱਕ ਰਾਈਟਰ ਨੂੰ ਵੀ ਹਾਂ ਯਾਰ ਮੈਂ ਕਹਾਣੀ ਸੁਣਾਈ ਇੱਕ ਆਰਟਿਸਟ ਨੂੰ। ਜਦੋਂ ਆਰਟਿਸਟ ਨੂੰ ਮੈਂ ਕਹਾਣੀ ਸੁਣਾਈ, ਉਹਨੇ ਜਦੋਂ ਇਹ ਗੱਲ ਕਹੀ ਨਾ ਵੀ ਯਾਰ ਮੈਂ DEFENDER ਵੇਚ ਦੂੰਗਾ, ਵੀ ਮੇਰੀ ਕਹਾਣੀ ਕੀ ਲੱਗਦਾ ਵੀ ਜਦੋਂ ਲੋਕਾਂ ਮੂਹਰੇ ਆਊਗੀ ਵੀ ਕਿੰਨੀ ਬੈਸਟ ਨਿਕਲੂਗੀ?
ਹਾਂ, ਤੁਹਾਨੂੰ ਪ੍ਰਾਊਡ ਤਾਂ ਫੀਲ ਹੁੰਦਾ, ਤੁਹਾਨੂੰ ਆਪਦੀ ਕਲਮ ਤੇ ਤੁਹਾਨੂੰ ਮਾਣ ਹੁੰਦਾ ਯਾਰ, ਕਿਸੇ ਬੰਦੇ ਨੂੰ ਤੁਸੀਂ ਕੋਈ ਗੱਲ ਕੀਤੀ ਤਾਂ ਉਹ ਇੰਨਾ ਖੁਸ਼ ਹੋਇਆ ਹਨਾ, ਉਹਨੂੰ ਇੰਨਾ ਚੰਗਾ ਲੱਗਿਆ ਇਹਨੂੰ ਸੁਣ ਕੇ, ਤਾਂ ਉਹਦੇ ਲਈ ਤੁਸੀਂ ਪ੍ਰਾਊਡ ਤਾਂ ਫੀਲ ਕਰਦੇ ਹੋ, ਕਿਉਂਕਿ ਜਦੋਂ ਬੰਦਾ ਲਿਖਦਾ ਉਹਨੂੰ ਹਰ ਚੀਜ਼ ਆਪਦੀ ਸੋਹਣੀ ਲੱਗਦੀ ਆ। ਤਾਂ ਪਾਸ ਉਦੋਂ ਹੁੰਦੀ ਆ ਜਦੋਂ ਉਹਨੂੰ ਬਣਾਉਣ ਵਾਲੇ ਹਾਂ ਵੀ ਪਰ ਹਾਂ ਯਾਰ ਆਹ ਕਰਦੇ ਆ, ਉਦੋਂ ਬਾਅਦ ਪਾਸ ਫਿਰ ਲੋਕ ਕਰਦੇ ਨੇ। ਤਾਂ ਜਿਹੜੀ ਇਹ ਪਹਿਲੀ ਸਟੇਜ ਤੋਂ ਜਦੋਂ ਸਾਰਿਆਂ ਨੂੰ ਪਸੰਦ ਆਈ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਈ।
ਕਿਤੇ ਨਾ ਕਿਤੇ ਤੁਹਾਡੀ ਕੋਈ ਇਸ 'ਚ ਗੱਲ ਰਿਲੇਟ ਕਰ ਰਹੀ ਹੈ ਫਿਲਮ 'ਚ ਵੀ?
ਨਹੀਂ, ਮੈਨੂੰ ਲੱਗਦਾ ਸਾਡੇ ਸਾਰਿਆਂ ਦੀਆਂ ਗੱਲਾਂ ਹੋਣਗੀਆਂ।
ਹਾਂ
ਜਿਹੜਾ ਰਾਈਟਰ ਹੁੰਦਾ ਨਾ, ਉਹ ਮੈਨੂੰ ਲੱਗਦਾ ਬਹੁਤ ਸਾਰੇ ਸਮਾਜ ਨੂੰ ਅੰਦਰ ਲਈ ਫਿਰਦਾ ਹੁੰਦਾ, ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੇ ਮੁੰਡੇ, ਬਹੁਤ ਸਾਰੇ ਦੋਸਤ ਸੱਜਣ, ਆਪ ਤੋਂ ਵੱਡੇ ਛੋਟੇ ਸਾਡੇ ਅੰਦਰ ਚੱਲਦੇ ਰਹਿੰਦੇ ਨੇ, ਉਹ ਸਾਰਿਆਂ ਦੀ ਕਹਾਣੀ ਹੈ।
ਬਾਈ, ਇਸ 'ਚ ਸ਼ਾਇਰੀਆਂ ਵੀ ਹੈ?
ਇਹ 'ਚ ਮਿਊਜ਼ੀਕਲੀ ਕੰਮ ਜ਼ਿਆਦੇ ਆ। ਉਹ ਹੈਪੀ ਰਾਏਕੋਟੀ ਖੜਾ, ਉਹ ਗੀਤ ਲਿਖ ਰਿਹਾ ਸਾਡੇ, ਤਾਂ ਉਹ ਬਹੁਤ ਕਮਾਲ ਦੇ ਲਿਖ ਦੂਗਾ।
ਪਰ ਜਿਹੜੀ ਇਸ ਤੇ ਸ਼ਾਇਰੀਆਂ ਲਿਖੀਆਂ ਹੋਈਆਂ ਨਾ, ਛੋਟੀਆਂ ਛੋਟੀਆਂ, ਇਹ ਵੀ ਆ ਵਿੱਚ?
ਹਾਂਜੀ, ਨਹੀਂ, ਇਹ ਵਿੱਚ ਨਹੀਂ ਹੈਗੀਆਂ। ਇੱਕ ਇਹ ਪੋਸਟਰ ਕਿੰਨਾ ਕੁਝ ਦੱਸ ਸਕੇ ਉਹਦੇ ਵਾਸਤੇ ਨੇ ਜੀ।
ਬਾਈ ਤੇ ਬੈਸਟ ਵਿਸ਼ਿਜ਼ ਆ ਗੱਗੀ ਤੇ ਹਰਬੰਸ ਨੂੰ ਤੇ ਗਿੱਲ ਰੌਂਤੇ ਭਾਜੀ ਨੂੰ, ਹੈ ਨਾ, ਸਾਰੀ ਟੀਮ ਨੂੰ। ਬਹੁਤ ਸੋਹਣਾ ਕੰਮ ਕਰੋਗੇ।
ਜਿਉਂਦੇ ਰਹੋ
ਹੋਪ ਹੈ ਤੁਸੀਂ, ਹੈ ਨਾ, ਜਿਹੜੀ ਕਹਾਣੀ ਲੈ ਕੇ ਆ ਰਹੇ ਹੋ ਉਹ ਲੋਕਾਂ ਨੂੰ ਬਹੁਤ ਵਧੀਆ ਲੱਗਣੀ ਹੈ, ਕਿਉਂਕਿ ਜਿਹੜੀ ਇਹ ਟਾਈਟਲ ਹੀ ਹੈ ਨਾ Judaa, ਇਕੱਲਾ ਬੰਦਾ ਇੱਕ ਆਸ਼ਿਕ ਨਹੀਂ ਹੁੰਦਾ Judaa, ਮਾਂ-ਬਾਪ ਤੋਂ ਪੁੱਤ ਵੀ ਹੁੰਦਾ, ਹੈ ਨਾ। ਬਹੁਤ ਬੰਦੇ Judaa ਹੁੰਦੇ ਨੇ ਹਰ ਇੱਕ ਚੀਜ਼ ਤੋਂ, ਕਈ ਵਤਨ ਤੋਂ ਹੁੰਦੇ ਨੇ, ਕਈ ਬੜੀ ਚੀਜ਼ਾਂ ਤੋਂ ਹੁੰਦੇ ਨੇ।
ਜੀ।
ਸੋ ਕਿਤੇ ਨਾ ਕਿਤੇ ਸਾਨੂੰ Judaa ਟਾਈਟਲ ਹੀ ਬਹੁਤ ਕੁਝ ਦੱਸੂਗਾ। ਸੋ ਬਹੁਤ ਬਹੁਤ ਧੰਨਵਾਦ ਭਾਜੀ।
Thank you, thank you ਬਾਈ ਜੀ।